ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਅਸਾ ਮਹੱਲਾ ਪਹਿਲਾ ਇੱਕ ਆਵਹਿ ਇੱਕ ਜਾਵ ਹੈ ਆਈ ਇੱਕ ਹਰ ਰਾਤੀ ਰਹਿ ਸਮਾਈ ਇੱਕ ਧਰਨ ਗगन ਮਹਿ ਠੌਰ ਨ ਪਾਵਹਿ ਸੇ ਕਰਮਹੀਣ ਹਰ ਨਾਮ ਨ ਧਿਆਵਹਿ ਗੁਰ ਪੂਰੇ ਤੇ ਗਤਮਿਤ ਪਾਈ ਇਹੋ ਸੰਸਾਰ ਬੇਖਵਤ ਅਤ ਭੌਜਲ ਗੁਰ ਸਬਦੀ ਹਰ ਪਾਰ ਲੰਘਾਈ ਇਹ ਵਿਸ਼ਰਾਮ ਧਿਆਨ ਨਾਲ ਲਾਉਣਾ ਇਹੋ ਸੰਸਾਰ ਬੇਖਵਤ ਅਤ ਭੌਜਲ ਇੱਥੇ ਵਿਸ਼ਰਾਮ ਹੈ ਗੁਰ ਸਬਦੀ ਹਰ ਪਾਰ ਲੰਘਾਈ ਲੰਘਾਈ ਨਹੀਂ ਕਹਿਣਾ ਉੱਤੇ ਟਿੱਪੀ ਲੱਗੀ ਹੋਈ ਹੈ ਲੰਘਾਈ ਕਗਾ ਉਚਾਰਨ ਕਰਨਾ ਨਾਲ ਰਹਾਉ ਜੇਨ ਕਾਓ ਆਪ ਲੈ ਪ੍ਰਭ ਮੀਲ ਤੈਨ ਕਾ ਕਾਲ ਨਾ ਸਾਕੈ ਪੀਲ ਕੁਕਰਮਖ ਨਿਰਮਲ ਰਹਿ ਪਿਆਰੇ ਜਿਉ ਜਲ ਅੰਭ ਉਪਰ ਕਮਲ ਨਿਰਾਰੇ ਇਵੀ ਵਿਸਰਾਮ ਧਿਆਨ ਨਾਲ ਲਾਉਣਾ ਜਿਉ ਜਲ ਅੰਭ ਉਪਰ ਇਥੇ ਵਿਸਰਾਮ ਲਾਦ ਲੈ ਕਮਲ ਨਿਰਾਰੀ ਅੰਬ ਦਾ ਅਰਥ ਹੈ ਪਾਣੀ ਅੰਬ ਕਹਾਂਗੇ ਤਾਂ ਫਲ ਦਾ ਵਾਚ ਬਣ ਜੇਗਾ ਭੱਬੇ ਨਾਲ ਉਚਾਰਨ ਕਰਨਾ ਬੁਰਾ ਭਲਾ ਕਹੋ ਕਿਸਮੋ ਕਹੀਐ ਦੀਸਾ ਬ੍ਰਹਮ ਗੁਰਮੁਖ ਸਤਿ ਲਹੀਐ ਅਕਥ ਕਥਾ ਗੁਰਮਤ ਵਿਚਾਰ ਮੇਲ ਗੁਰ ਸੰਗਤ ਪਾਵ ਪਰ ਸਾਸਤ ਵੀਦ ਸਿੰਮ੍ਰਿਤ ਬਹ ਭੇਦ ਅਠ ਸੱਠ ਮੱਜਨ ਹਾਰ ਰਸ ਰੇਦ ਗੁਰਮੁਖ ਨਿਰਮਲ ਮੈਲ ਨਾ ਲਾਗੈ ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ ਆਸਾ ਮਹੱਲਾ ਪਹਿਲਾ ਨਿਵ ਨਿਵ ਪਾਇ ਲਗੋ ਗੁਰ ਆਪਣੇ ਨਿਵ ਨਿਵ ਪਾਇ ਲਗੋ ਗੁਰ ਅਪੁਨੇ ਆਤਮ ਰਾਮ ਨਿਹਾਰਿਆ ਕਰਮ ਵਿਚ ਕਰਤ ਵਿਚਾਰ ਹਿਰਦੈ ਹਰ ਰਵਿਆ ਹਿਰਦੈ ਦੇਖ ਵਿਚਾਰਿਆ ਬੋਲੋ ਰਾਮ ਕਰੇ ਨਿਸਤਾਰਾ ਗੁਰ ਪ੍ਰਸਾਦ ਰਤਨ ਹਰ ਲਭੈ ਮਿਟੈ ਅਗਿਆਨ ਹੋਏ ਉਜਿਆਰਾ ਰਹਾਓ ਰਵਨੀ ਰਵੈ ਬੰਦਰ ਨਹੀਂ ਟੂਟ ਹੈ ਵਿੱਚ ਹਉਮੈ ਭਰਮ ਨਾ ਜਾਈ ਸਤਿਗੁਰ ਮਿਲੈ ਤਾ ਹਉਮੈ ਟੂਟੈ ਤਾ ਕੋ ਲਿਖੈ ਪਾਈ ਸਤਿਗੁਰ ਮਿਲੈ ਤਾ ਹਉਮੈ ਟੂਟੈ ਤਾ ਕੋ ਲਿਖੈ ਪਾਈ ਤਾ ਤੇ ਜਮਕ ਲਾ ਕੇ ਹਰ ਹਰ ਨਾਮ ਭਗਤ ਪ੍ਰੇਪ੍ਰੀਤਮ ਸੁਖ ਸਾਗਰ ਉਰ ਧਾਰੀ ਭਗਤ ਵਛਲ ਜਗ ਜੀਵਨ ਦਾਤਾ ਮਤ ਗੁਰਮਤ ਹਰ ਨਿਸਤਾਰੀ ਮਨਸਿਉ ਜੂਜ ਮਰੈ ਪ੍ਰਭ ਪਾਈ ਮਰੇ ਫਤਵੀ ਠਮਕ ਲਾਉਣੀ ਐ ਮਨਸਿਉ ਜੂਜ ਮਰੈ ਪ੍ਰਭ ਪਾਈ ਮਨਸਾ ਮਨਹਿ ਸਮਾਈ ਨਾਨਕ ਕਿਰਪਾ ਕਰੇ ਜਗ ਜੀਵਨ ਸਹਿਜ ਪਾਏ ਦਿਵ ਲਾਈ ਆਸਾ ਮਹੱਲਾ ਪਹਿਲਾ किसको को कह है सुनाव किस को किस समझाव समझ रहे किस पढ़ाव है पढ़ गुण बूझे बूझे किस पढ़ाव है पढ़ गुण बूझे सतगुर शब्द संतोख रहे सतगुर शब्द संतोख रहे ऐसा गुरमत रमत सजीरा ऐसा इतनी विश्राम लादन है गुरमत ਰਮਤ ਸਰੀਰਾ ਹਰ ਭਾਜ ਮੇ ਹਰ ਭਾਜ ਮੇਰੇ ਮਨ ਗਹਿਰ ਗੰਭੀਰਾ ਹਰ ਭਾਜ ਮੇਰੇ ਮਨ ਇਥੇ ਵਿਸਰਾਮ ਗਹਿਰ ਗੰਭੀਰਾ ਰਹਾਉ ਅਨੰਤ ਅਨੰਤ ਤਰੰਗ ਭਗਤ ਹਰ ਰੰਗਾ ਆਨੰਦਨ ਸੂਚੇ ਖਰ ਗੁਣ ਸੰਗਾ ਮਿਥਿਆ ਜਨਮ ਸਾਖਤ ਸੰਸਾਰਾ RAM ਭਗਤ ਜਨ ਰਹ ਨਿਰਾਰਾ ਜਨਪਦ ਜਿਹੜਾ ਦਿਲੀ ਦੀਪਕ ਹੈ ਜਿੰਨੇ ਪਾਸੇ ਲੱਗੇਗਾ ਹੁਣ ਇੱਥੇ ਵਿਸਰਾਮ ਠੀਕ ਹੈ ਆਰਾਮ ਭਗਤ ਜਾਨ ਰਹੇ ਨਿਰਾਰਾ ਸੂਚੀ ਕਾਇਆ ਹਰ ਗੋਣ ਗਾਇਆ ਸੂਚੀ ਥੋੜਾ ਜਿਹਾ ਕੱਸ ਕੇ ਬੂਲਨਾ ਸੂਚੀ ਕਾਇਆ ਹਰ ਗੁਣ ਗਾਇਆ ਆਤਮ ਜੀਨ ਰਹੇ ਲਿਵ ਲਾਇਆ ਆਦ ਅਪਾਰ ਅਪਰੰਪਰ ਹੀਰਾ ਲਾਲ ਰਤਾ ਮੇਰਾ ਮਨ ਧੀਰਾ ਕਥਨੀ ਕਹ ਹੈ ਕਹ ਸੇ ਮੂਏ ਕਹ ਸੇ ਮੂਏ ਕਥਨੀ ਕਹ ਹੈ ਕਹ ਸੇ ਮੂਏ ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ ਇਹ ਵਿਸਰਾਮ ਧਿਆਨ ਧਿਆਨ ਨਾਲ ਲਾਉਣਾ ਹੈ ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ ਤੂੰ ਹੈ ਪਾਠ ਇਕੱਠਾ ਹੀ ਕਰਨਾ ਨਾਹੀ ਤੇ ਵਿਸਰਾਮ ਸਭ जग ਦੇਖਿਆ ਮਾਇਆ ਛਾਇਆ ਨਾਨਕ ਗੁਰਮਤਿ ਨਾਮ ਤੇ ਆਇਆ ਆਸਾ ਮਹੱਲਾ ਪਹਿਲਾ ਤੇ ਤੁਕਾ ਕੋਈ ਭੀਖਕ ਭੀਖਿਆ ਖਾਏ ਕੋਈ ਰਾਜਾ ਰਹਿਆ ਸਮਾਏ ਕਿਸ ਹੀ ਮਾਨ ਕਿਸੈ અપਮਾਨ ਤਾਹੇ ਉਸਾਰੇ ਧਰੇ ਧਿਆਨ ਤੋ ਜਤੇ ਵੱਡਾ ਨਾਹੀ ਕੋਈ ਕਿਸ ਵੀ ਖਾਲੀ ਚੰਗਾ ਹੋਏ ਮੈਂ ਤਾਂ ਨਾਮ ਤੇਰਾ ਆਧਾਰ ਜੇ ਵਿਸ਼ਰਾਮ ਧਿਆਨ ਨਾਲ ਲਾਉਣਾ ਮੈਂ ਤਾਂ ਨਾਮ ਤੇਰਾ ਆਧਾਰ ਤੂੰ ਦਾਤਾ ਕਰਨ ਹਾਰ ਕਰਤਾਰ ਰਹਾਉ ਵਾਟ ਨਾ ਪਾਵੋ ਵੀਗਾ ਜਾਓ ਇਹ ਬਿੰਦੀ ਨਹੀਂ ਲਾਉਣੀ ਵੀਂਗਾ ਨਹੀਂ ਕਹਿਣਾ ਵੀਗਾ ਹੀ ਉਚਾਰਨ ਕਰਨਾ ਵਾਟ ਨਾ ਪਾਵਾਂ ਵੀਗਾ ਜਾਓ ਦਰਗਹ ਬੈਸਣਾ ਨਾਹੀ ਥਾਉ ਮਾਨ ਕਾ ਅੰਦਲਾ ਮਾਇਆ ਕਾ ਬੰਦ ਖੀਨ ਖਰਾਬ ਹੋਵੇ ਨਿਤ ਕੰਦ ਇਹੀ ਵਿਸਰਾਮ ਧਿਆਨ ਨਾਲ ਲਾਉਣਾ ਖੀਨ ਖਰਾਬ ਹੋਵੇ नित्तकंद खान जीवन की बहुत आस लिखै तिरै सांस गिरास अहनिस अनुले दीपक दी पौजल डूबता चिंत करे कह है सुन है जो मन है नाम हो बलहारै ताक जाउ ਨਾਨਕ ਏਕ ਕਹੈ ਅਰਦਾਸ ਜੀਉ ਪਿੰਡ ਸਭ ਤੇਰੇ ਪਾਸ ਜਾਂ ਤੂੰ ਦੇ ਜਪੀ ਤੇਰਾ ਨਾਮ ਦਰਗਹ ਬੈਸਣ ਹੋਵੈ ਥਾਉ ਜਾਂ ਤੂੰ ਦੁੱਧ ਭਾਵੈ ਤਾਂ ਦੁਰਮਤ ਜਾਈ ਗਿਆਨ ਰਤਨ ਮਨ ਵਸੈ ਆਏ ਨਜ਼ਰ ਕਰੀ ਸਤਗੁਰ ਮਿਲੇ ਪ੍ਰਣਵਤ ਨਾਨਕ ਭਵਜਲ ਤਰੈ ਆਸਾ ਮਹੱਲਾ ਪਹਿਲਾ ਪੰਚ ਪਦੇ ਦੁੱਧ ਬਿਨ ਧੀਨ ਪੰਖ ਬਿਨ ਪੰਖੀ ਜਲ ਬਿਨ ਉਤਪੁਜ ਕਾਮ ਨਾਹੀ ਦੁੱਧ ਬਿਨ ਧੀਨ ਪੰਖ ਬਿਨ ਪੰਖੀ ਇਥੇ ਵਿਸਰਾਮ ਹੈ ਜਲ ਬਿਨ ਉਤਪੁਜ ਕਾਮ ਨਾਹੀ ਕਿਆ ਸੁਲਤਾਨ ਸਲਾਮ ਵਿਹੂਣਾ ਕਿਆ ਸੁਲਤਾਨ ਸਲਾਮ ਵਿਹੂਣਾ ਖੰਦੀ ਕੋਠੀ ਤੇਰਾ ਨਾਮ ਨਾਹੀ ਕੀ ਵਿਸਰਹ ਦੁਖ ਬਹੁਤਾ ਲੱਗੈ ਹੋਏ ਵਿਸਰਾਮ ਕੀ ਵਿਸਰਹ ਦੁਖ ਬਹੁਤਾ ਲੱਗੈ ਦੁਖ ਲੱਗੈ ਤੂੰ ਵਿਸਰ ਨਾਹੀ ਰਹਾਓ ਅੱਖੀ ਅੰਧ ਜੀਬ ਰਸ ਨਾਹੀ ਅਕੀ ਅੰਦਰ ਜੀਵ ਰਸ ਨਾਹੀ ਕੰਨੀ ਪਾਵੜਾ ਨਾ ਵਾਜੈ ਚਰਣੀ ਚੱਲੈ ਚਰਣੀ ਚੱਲੈ ਪਜੂਤਾ ਆਗੈ ਵਿਣ ਸੇਵਾ ਫਲ ਲਾਗੀ ਅੱਖਰ ਬਿਰਖ ਬਾਗ ਭੋਇ ਚੋਖੀ ਸਿੰਚਿਤ ਭਾਉ ਕਰੀਹੀ ਮੈਂ ਵਿਸਰਾਮ ਧਿਆਨ ਨਾਲ ਲਾਉਣਾ ਅੱਖਰ ਬਿਰਖ ਬਾਗ ਇੱਕ ਠਮਕ ਲਾ ਕੇ ਪਉ ਚੋਖੀ ਇੱਥੇ ਵਿਸਰਾਮ ਹੈ ਸਿਂਚਿਤ ਭਾਵ ਕਰੀਹੀ ਸਭਨਾ ਫਲ ਲਾਗ ਨਾਮ ਏਕੋ ਬਿਨ ਕਰਮਾ ਕੈਸੇ ਲੇਹੀ ਸਭਨਾ ਫਲ ਲਾਗ ਨਾਮ ਏਕੋ ਇੱਥੇ ਵਿਸਰਾਮ ਹੈ ਬਿਨ ਕਰਮਾ ਕੈਸੇ ਲੇਹੀ ਜੇਤੇ ਜੀ ਤੇਤੇ ਸਭ ਤੇਰੀ ਵਿਣ ਸੇਵਾ ਫਲ ਕਿਸਾ ਨਾਹੀ ਦੁਖ ਸੁਖ ਭਾਣਾ ਤੇਰਾ ਹੋਵੇ ਵਿਣ ਨਾਵੇ ਜੀਉ ਰਹੈ ਨਾਹੀ ਮਤ ਵਿੱਚ ਮਰਨ ਜੀਵਨ ਹੋਰ ਕੈਸਾ ਮਤ ਵਿੱਚ ਮਰਨ ਜੀਵਨ ਹੋਰ ਕੈਸਾ ਜਾ ਜੀਵਾ ਤਾਂ ਜੁਗਤ ਜੁਗਤ ਨਾਹੀ ਕਹੈ ਨਾਨਕ ਜੀਵਾਲੇ ਜੀਆ ਜਹ ਭਾਵੇ ਤਹਿ ਰਾਖ ਤੂਹੀ ਤੂਹੀ ਨਿਗਣ ਤੂਹੀ ਤੂਹੀ ਕਹ ਨਾਨਕ ਜੀ ਵਾਲੇ ਜੀਆ ਜਹ ਭਾਵੈ ਤਹ ਰਾਖ ਤੁਹੀ ਵਾਹਿਬ ਜੀ ਕਾ ਕਾਲ ਸਾਹ ਕਰਹੈ ਵਾਹਿਗੁਰੂ ਜੀ ਕੀ ਫਤਿਹ